1, 2। ਹੁਣ ਆਹ ਜਿਹੜੀ ਆ ਸਾਰੇ ਹੀ ਖਾਲੀ ਹੋ ਗਏ ਕੰਮ। ਬਹੁਤ ਸਟੱਡੀਆਂ ਨੇ ਇਹ ਸ਼ੋਅ ਕੀਤਾ ਕਿ ਜਿਹੜਾ ਥੱਲੇ ਨੂੰ ਸਲੋ ਆਉਨੇ ਆਪਾਂ, ਇਹ ਹੋ ਰਹੀ ਆ ਕੰਸੈਂਟਰਿਕ ਮੂਵਮੈਂਟ। ਉੱਪਰ ਨੂੰ ਜਾਂਦੇ ਤੁਸੀਂ 1 ਸੈਕਿੰਡ ਦੇ ਵਿੱਚ ਜਾਂਦੇ ਹੋ, ਜਦੋਂ ਥੱਲੇ ਨੂੰ ਆਉਣਾ 3 ਸੈਕਿੰਡ ਚ ਆਉਣਾ, ਇਹਨੂੰ ਕਹਿੰਦੇ ਨੇ ਐਕਸੈਂਟਰਿਕ। ਦੇਖੋ, ਹਾਰਮੋਨ ਦੇ ਨਾਲ ਨਾਲ ਨਾ ਇੱਕ ਮਾਇਓਕਾਈਨ ਨੇ ਤੁਹਾਡੇ ਮਸਲ ਗਰੋਥ 'ਚ ਹੈਲਪ ਕਰਦੇ ਆ। ਜਿਹੜਾ IGF-1 ਆ, ਉਹ ਮਾਇਓਕਾਈਨ ਆ। ਉਹ ਮਸਲ ਥੋੜਾ ਸਲੋ ਥੱਲੇ ਆਉਣੇ ਹੋ, ਡੈਮੇਜ ਹੁੰਦਾ, ਉਹ ਬਾਡੀ 'ਚ ਜ਼ਿਆਦਾ ਰਿਲੀਜ਼ ਹੁੰਦਾ। ਫਿਰ ਨਾ ਸੈਟੇਲਾਈਟ ਜਿਹੜੇ ਸੈੱਲ ਨੇ ਐਕਟੀਵੇਟ ਹੋ ਜਾਂਦੇ ਨੇ, ਉਹ ਇਮਿਊਨ ਸਿਸਟਮ ਦੀ ਪਾਰਟ ਆ, ਮਸਲਾਂ ਨਾਲ ਜੁੜੇ ਹੁੰਦੇ ਆ। ਜੇ ਤੁਸੀਂ ਤੇਜ਼ ਆਉਂਦੇ, ਇੱਕ ਵਾਰ ਤੇਜ਼ ਥੱਲੇ ਆਇਓ ਨਾਰਮਲ, ਆਹ ਦੇਖੋ ਕਿੰਨੀ ਟੈਨਸ਼ਨ ਘਟ ਗਈ ਮਸਲ ਤੇ। ਠੀਕ ਆ, ਇਹ ਕੰਮ ਨਹੀਂ ਕਰਨਾ। ਹੁਣ ਦੇਖੋ ਕਿੰਨਾ ਫਰਕ ਆ, ਸਲੋ ਆਇਓ, 1, 2, 3, ਇੱਥੇ ਮਸਲ ਗਰੋਥ ਆ। ਥੱਲੇ ਨੂੰ ਆਉਂਦਾ ਬੰਦਾ ਭੁੱਲ ਜਾਂਦਾ ਵੀ ਯਾਰ ਥੱਲੇ ਨੂੰ ਵੀ ਸਲੋ ਆਉਣਾ। ਆਓ, ਤੁਸੀਂ ਸੋਚ ਕੇ ਚੱਲ ਗਏ ਵੀ ਆਹ ਮੇਰਾ ਵਰਕਿੰਗ ਆ, ਫੇਰ ਤੁਹਾਡੇ ਦਿਮਾਗ 'ਚ ਥੱਲੇ ਆਉਣ ਵਾਲੀ ਚੀਜ਼ ਨਹੀਂ ਭੁੱਲੇਂਗੇ। ਉਹ ਗਰੋਥ ਆ ਮਿਸ ਹੋ ਗਈ। ਇੱਕ ਰੋਜ਼ ਗਰੋਥ ਮਿਸ ਕਰ ਰਹੇ ਹੋ। ਆਹ ਜਿਹੜੇ ਜੇ ਤੁਸੀਂ 5 ਸਾਲ ਦੇ ਵਿੱਚ ਆ ਜੀ ਪਹਿਲਾਂ ਸਮਝੀ ਹੁੰਦੀ ਵੀ ਯਾਰ ਇੱਥੇ ਤਾਂ ਐ ਆਉਣਾ, ਤੁਸੀਂ ਦੇਖ ਲਓ ਕਿੰਨੇ ਰੈਪ ਵੱਧ ਗਏ ਸੀ ਤੁਹਾਡੇ ਵਰਕਿੰਗ ਵਾਲੇ। ਕਿਉਂਕਿ ਮੇਨ ਤਾਂ ਆਹੀ ਆ ਨਾ, ਜੇ ਇੱਥੇ ਆ ਰਹੇ ਹੋ ਤੁਸੀਂ ਕਿੰਨਾ ਹੋਲਡ ਕਰਕੇ ਵੇਟ ਲਿਆ ਰਹੇ ਹੋ। ਠੀਕ ਆ, ਆਪਾਂ ਮਾਰਦੇ ਆਏ ਉਦੋਂ ਬਾਅਦ ਥੱਲੇ। ਕਿਸੇ ਵੀ ਐਕਸਰਸਾਈਜ਼ 'ਚ, ਮੈਂ ਇਹ ਨਹੀਂ ਕਹਿੰਦਾ ਵੀ ਲੈਡਰ 'ਚ ਡਿਪਸ ਲਾਉਣੇ ਆ, ਥੱਲੇ ਨੂੰ ਹੀ ਆਉਂਦੇ ਆ, ਉੱਪਰ ਨੂੰ ਵਰਕਿੰਗ ਮੰਨਦੇ ਆ। ਮਿਸਟੇਕ ਕਿੱਥੇ ਕਰਦੇ ਆ ਕਿ ਆਪਾਂ ਨੂੰ ਲੱਗਦਾ ਕਿ ਵਰਕ ਇੱਥੇ ਆ, ਬਲਕਿ ਸਟੱਡੀ ਕੀ ਕਹਿੰਦੀ ਆ ਕਿ ਦੁੱਗਣੀ ਗਰੋਥ ਸਟ੍ਰੈਚ ਤੇ ਆ, ਥੱਲੇ ਨੂੰ ਆਉਣ ਲੱਗੇ ਆ।